ਦੇਖੋ ਬੀਜੇਪੀ ਦੀ ਜਿਹੜੀ ਸਿਆਸਤ ਹੈ ਉਸਨੇ ਕਦੇ ਮੁਲਕ ਦਾ ਭਲਾ ਨਹੀਂ ਕੀਤਾ ਮਤਲਬ ਇਹ ਅਕਸਰ ਲੋਕ ਕਹਿੰਦੇ ਆ ਵੀ ਚਾਹੇ ਹੋਵੇ ਕੋਈ ਤਸਕਰ ਚਾਹੇ ਹੋਵੇ ਕੋਈ ਗੈਂਗਸਟਰ ਤੇ ਚਾਹੇ ਹੋਣ ਕੋਈ ਕਰਪਟ ਲੂਕ ਉਹਨਾਂ ਦੀ ਜੇ ਸਰਪ੍ਰਸਤੀ ਕਰਦਾ ਤਾਂ ਉਹ ਬੀਜੇਪੀ ਕਰਦੀ ਹੈ ਹੁਣ ਤੁਸੀਂ ਦੇਖੋ ਕਿ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ ਜਦੋਂ ਰਣਜੀਤ ਸਿੰਘ ਗਿੱਲਵਾਲ ਵਧੀਆਂ ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ ਬੀਜੇਪੀ ਜੁਆਇਨ ਕਰਾਣੀ ਜਾਂਦੀ ਹੈ ਕੀ ਇਹ ਨੂੰ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ ਠੀਕ ਹੈ ਨਾ ਉਹਨੂੰ ਰਾਤੋਂ ਰਾਤ ਬੀਜੇਪੀ ਜੁਆਇਨ ਕਰਨ ਦੀ ਜਾਂ ਬੀਜੇਪੀ ਜੁਆਇਨ ਕਰਾਉਣ ਦੀ ਜ਼ਰੂਰਤ ਕੀ ਪੈਗੀ ਪੱਕਾ ਬੀਜੇਪੀ ਦੇ ਲੀਡਰ ਨੇ ਕਿਆ ਹੋਵੇਗਾ ਕੋਈ ਗੱਲ ਨਹੀਂ ਜਿਸ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਪਹਚਾ ਲਵਾਂਗੇ ਤੈਨੂੰ ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ ਜਦੋਂ ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਹੈਗਾ ਈਡੀ ਦੀ ਰੇਡ ਹੁੰਦੀ ਸੀ ਤਾਂ ਈਡੀ ਦੀ ਰੇਡ ਕਿਤੇ ਰੋਕੀ ਸੀ ਬੀਜਪੀ ਦੀ ਸਰਕਾਰ ਨੇ ਰੋਕੀ ਸੀ ਅੱਜ ਪੰਜਾਬ ਦੇ ਵਿੱਚ ਅਸੀਂ ਦੇਖਦੇ ਆ ਜਿਹੜੀਆਂ ਧਮਕੀਆਂ ਭਰੀਆਂ ਕੌਲਾਂ ਆ ਰਹੀਆਂ ਨੇ ਜਾਂ ਨੈੱਟਵਰਕ ਚਲਾ ਰਿਹਾ ਉਹ ਕਿੱਥੋਂ ਚੱਲ ਰਿਹਾ ਕਿਹੜੇ ਸੂਬੇ ਦੀ ਜੇਲ੍ਹ ਦੇ ਵਿੱਚੋਂ ਚੱਲ ਰਿਹਾ ਤੇ ਉਹਨੂੰ ਕੌਣ ਚਲਾ ਰਿਹਾ ਤੇ ਉਹਨੂੰ ਸਰਪ੍ਰਸਤੀ ਕਿਸ ਦੀ ਹਾਸਲ ਹੈਗੀ ਹੈ ਇਹ ਵੀ ਕਿਸੇ ਤੋਂ ਨਹੀਂ ਛੁਪਿਆ ਹੈਗਾ ਇਵਨ ਅੱਜ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਜਦੋਂ ਜੁਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਉਹ ਇਹਦਾ ਨਤੀਜੇ ਇੰਨੇ ਸਾਰਥਕ ਨਿਕਲੇ ਕਿ ਪੰਜਾਬ ਪੁਲਿਸ ਨੇ ਜਿਹੜਾ ਪਾਕਿਸਤਾਨ ਪਾਲੇ ਪਾਸੇੋਂ ਜਿਹੜੀ ਤਸਕਰੀ ਹੁੰਦੀ ਸੀ ਉਹਨੂੰ ਬਹੁਤ ਹੱਦ ਤੱਕ ਕਾਬੂ ਕਰ ਲਿਆ ਪਰ ਅੱਜ ਜਿਹੜੀ ਡਰਗ ਤਸਕਰੀ ਜਿਹੜੀ ਹੋ ਰਹੀ ਹੈ ਜ਼ਿਆਦਾਤਰ ਉਹ ਗੁਜਰਾਤ ਵਾਲੀ ਸਾਈਡ ਤੋਂ ਹੋ ਰਹੀ ਹੈਗੀ ਇਹ ਵੀ ਕਿਸੇ ਤੋਂ ਛੁਪਿਆ ਹੋਇਆ ਤੱਥ ਨਹੀਂ ਹੈਗਾ ਸੋ ਲੋਕ ਤੇ ਜਿਹੜੇ ਸਵਾਲ ਪੁੱਛਣਗੇ ਨਾ ਕਿ ਬੀਜੇਪੀ ਆਖਰ ਜਿਹੜੀ ਕਿਸ ਤਰ੍ਹਾਂ ਦੀ ਰਾਜਨੀਤੀ ਕਰਨਾ ਚਾਹੁੰਦੀ ਹੈ ਕੀ ਬੀਜੇਪੀ ਜਿਹੜੀ ਹੈਗੀ ਉਹ ਦੇਸ਼ ਦੇ ਭਲੇ ਵਾਸਤੇ ਸੂਬੇ ਦੇ ਭਲੇ ਵਾਸਤੇ ਖੜੀ ਹੈ ਤੇ ਜਾਂ ਫਿਰ ਇਹੋ ਜਿਹੇ ਲੋਕਾਂ ਨੂੰ ਜਿਹੜਾ ਸਰਪ੍ਰਸਤੀ ਤੇ ਸੁਰੱਖਣ ਦੇਣਵਾ